ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਦੁਨਿਆਵੀ ਜੀਵ ਹਾਂ, ਕਈ ਵਾਰੀ ਕੋਈ ਨਾ ਕੋਈ ਬਿਮਾਰੀ ਜੁੜੀ ਸਾਡੇ ਸਰੀਰ ਨੂੰ ਹੋ ਜਾਂਦੀ, ਜਿਵੇਂ ਤਾਪ ਬੁਖਾਰ ਲਾ ਲਓ। ਤੇ ਮਹਾਰਾਜ ਦਾ ਸ਼ਬਦ ਹੈ, ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਰਾਗ ਸੋਰਠ ਅੰਦਰ ਕਿਰਪਾ ਕੀਤੀ ਹੈ। ਪੰਚਮ ਪਾਤਸ਼ਾਹ ਦੀ ਬਾਣੀ ਹੈ। ਜਦੋਂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ, ਪੰਜਵੇਂ ਪਾਤਸ਼ਾਹ ਦੇ ਸੁਪੁੱਤਰ ਜੀ, ਤਾਪ ਹੋ ਗਿਆ, ਜਿੱਥੇ ਦਵਾ ਬੂਟੀ ਵੈਦ ਵੀ ਕਰਦੇ ਨੇ, ਉੱਥੇ ਗੁਰੂ ਪਿਆਰੇ ਭਰੋਸਾ ਰੱਖਿਆ ਪਰਮੇਸ਼ਰ ਤੇ, ਅਰਦਾਸ ਕੀਤੀ, ਸਿਮਰਨ ਕੀਤਾ, ਸਰਬ ਰੋਗ ਕਾ ਔਖਦ ਨਾਮ। ਵੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਜਦੋਂ ਭਰੋਸਾ ਬਣ ਜੇ, ਫਿਰ ਮਨ ਸਹਿ ਸੁਭਾਈ ਰੱਬ ਦੇ ਗੁਣ ਗਾਉਂਦਾ ਹੈ ਤੇ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ। ਆਓ ਸ਼ਬਦ ਦੀ ਆਪਾਂ ਸਾਂਝ ਪਾਈਏ। ਸੋਰਠ ਮਹੱਲਾ ਪੰਜਵਾਂ, ਜੋ ਰਹਾਉ ਦੀ ਪੰਕਤੀਆਂ ਨੇ। ਮਹਾਰਾਜ ਕਹਿੰਦੇ ਨੇ ਕਿ ਭਾਈ ਹਰ ਜਨ ਸਿਮਰਿਆ ਨਾਮ ਆਧਾਰ, ਹਰ ਜਨ ਹਰੀ ਦਾ ਪਿਆਰਾ, ਨੰਨੇ ਨੂੰ ਸਿਹਾਰੀ, ਵੀ ਹਰੀ ਦੇ ਪਿਆਰੇ ਨੇ ਗੁਰੂ ਦੀ ਕਿਰਪਾ ਨਾਲ ਸਿਮਰਿਆ ਆਰਾਧਿਆ ਨਾਮ ਆਧਾਰ, ਵੀ ਜੀਵਨ ਦਾ ਆਧਾਰ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਬਣਾ ਲਿਆ। ਭਾਵ ਮੁਕੰਮਲ ਤੌਰ ਤੇ ਪ੍ਰੀਤ ਸੱਚੀ ਹੈ, ਪੂਰਾ ਵਿਸ਼ਵਾਸ ਆਪਣੇ ਗੁਰੂ ਮਹਾਰਾਜ ਜੀ ਤੇ ਰੱਖ ਕੇ ਰੱਬ ਨਾਲ ਜੁੜ ਗਏ ਨੇ। ਤਾਪ ਉਤਾਰਿਆ ਸਤਿਗੁਰ ਪੂਰੈ, ਆਪਣੀ ਕਿਰਪਾ ਧਾਰ। ਸਤਿਗੁਰ ਪੂਰੇ ਸਮਰੱਥ ਗੁਰੂ ਨੇ, ਰਲ ਫਿਰ ਸ਼ਰ ਸਤਿਗੁਰ ਪੂਰੇ, ਭਾਵ ਪੂਰੇ ਸਤਿਗੁਰ ਦੀ ਕਿਰਪਾ ਨਾਲ, ਪੂਰੇ ਸਤਿਗੁਰ ਦੀ ਮਿਹਰ ਨਾਲ ਤਾਪ ਉਤਾਰਿਆ। ਭਾਵ ਸਾਹਿਬਜ਼ਾਦਾ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ ਜੀ ਉਸ ਵੇਲੇ ਜੋ ਬਾਲਕ ਰੂਪ ਸੀ, ਉਹ ਗੁਰੂ ਪਿਆਰ ਤਾਪ ਭਾਵ ਸਵਸਥ ਹੋਏ, ਕਾਇਆ ਨਿਰੋਗ ਹੋ ਗਈ। ਆਪਣੀ ਕਿਰਪਾ ਧਾਰ, ਆਪਣੀ ਬਖਸ਼ਿਸ਼ ਕਰਕੇ। ਅੱਜ ਵੀ ਗੁਰੂ ਪਿਆਰੇ ਜੋ ਜੁੜੀ ਆਤਮਾ ਨੇ ਨਾ, ਉਹ ਭਰੋਸਾ ਰੱਖਦੀਆਂ ਨੇ ਮਹਾਰਾਜ ਜੀ ਤੇ, ਤੇ ਨਾਮ ਜਪਦੀਆਂ ਨੇ, ਸਿਮਰਨ ਕਰਦੀਆਂ ਨੇ, ਆਪਣੇ ਆਪ ਸਹਿ ਸੁਭਾਈ ਗੁਰੂ ਪਿਆਰਿਓ ਛੁਟਕਾਰਾ ਮਿਲਦਾ ਦੁਨਿਆਵੀ ਰੋਗਾਂ ਤੋਂ, ਬਿਮਾਰੀਆਂ ਤੋਂ। ਇੱਥੇ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ ਹੈ ਕਿ ਭਾਈ ਪੂਰੇ ਗੁਰੂ ਦੀ ਬਖਸ਼ਿਸ਼ ਨਾਲ ਹਰਗੋਬਿੰਦ ਸਾਹਿਬ ਜੀ ਦਾ ਬੁਖਾਰ ਉਤਰਿਆ। ਅਸੀਂ ਉਸ ਨੂੰ ਪ੍ਰੇਮ ਨਾਲ ਆਰਾਧਿਆ ਪਰਮਾਤਮਾ ਅਕਾਲ ਪੁਰਖ ਨੂੰ, ਤੇ ਸਮਰੱਥ ਗੁਰੂ ਦੀ ਸ਼ਰਨ ਵਿੱਚ ਰਹੇ, ਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਤੇ ਭਾਈ ਸਰੀਰ ਸਵਸਥ ਹੋ ਗਿਆ। ਹੁਣ ਪਹਿਲਾ ਬੰਦ ਹੈ ਜਿਹੜਾ, ਬਖਸ਼ਿਆ ਪਾਰਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ। ਸਗਲੇ ਤੇ ਭਾਵ ਸਾਰੇ ਰੋਗ। ਭਾਈ ਜਦੋਂ ਪਰਮਾਤਮਾ ਆਪਣੀ ਬਖਸ਼ਿਸ਼ ਤੇ ਆ ਜੇ, ਕਿਰਪਾ ਤੇ ਆ ਜੇ, ਤਾਂ ਗੁਰੂ ਪਿਆਰੋ ਸਾਰੇ ਰੋਗ ਦੂਰ ਹੋ ਜਾਂਦੇ ਨੇ। ਆਦੀਆਂ ਵਿਆਧੀਆਂ ਉਪਾਧੀਆਂ, ਚਾਹੇ ਰੋਗ ਸਰੀਰ ਕਰਕੇ ਹੈ, ਚਾਹੇ ਮਨ ਕਰਕੇ ਮਾਨਸਿਕ ਤਣਾਅ ਹੈ, ਚਾਹੇ ਰੱਬ ਵਾਲੇ ਪਾਸੇ ਕੋਈ ਔਖੀ ਘੜੀ ਬਣੀ, ਆਪਦਾ ਆ ਗਈ ਕੋਈ ਵੀ, ਤਿੰਨਾਂ ਤਰ੍ਹਾਂ ਦੇ ਤਾਪਾਂ ਨੂੰ ਪਰਮਾਤਮਾ ਦਾ ਨਾਮ ਹੀ ਭਾਈ ਦੂਰ ਕਰਦਾ ਹੈ। ਪਰਮਾਤਮਾ ਦਾ ਨਾਮ ਨਾਲ ਜੁੜਨਾ ਫਰਜ਼ ਬਣਦਾ। ਸਹਿ ਸੁਭਾਇ ਰੱਬ ਦਾ ਗੁਣ ਗਾਈਏ, ਆਨੰਦ ਬਣੇਗਾ ਹੀ ਬਣੇਗਾ, ਭਰੋਸਾ ਰੱਖੀਏ। ਤੇ ਮਹਾਰਾਜ ਕਹਿੰਦੇ ਨੇ ਗੁਰ ਪੂਰੇ ਕੀ ਸਰਣ ਉਬਰੇ, ਪੂਰੇ ਸਮਰੱਥ ਗੁਰੂ ਦੀ ਵਾਰ ਵਾਰ ਆਉਂਦਾ ਬਾਣੀ, ਪੂਰਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅੱਜ ਦੇ ਦਿਨਾਂ ਵਿੱਚ ਉਸ ਗੁਰੂ ਮਹਾਰਾਜ ਜੀ ਦੇ ਸਮਰੱਥ ਗੁਰੂ ਨੇ ਭਾਵ ਸੱਚੇ ਪਾਤਸ਼ਾਹ ਮਹਾਰਾਜ ਪੰਚਮ ਪਾਤਸ਼ਾਹ ਕਹਿ ਰਹੇ, ਚੌਥੇ ਭਾਵ ਰਾਮਦਾਸ ਮਹਾਰਾਜ ਬਖਸ਼ਿਸ਼ ਰਹਿਮਤ ਵੀ ਪੂਰੇ ਗੁਰੂ ਦੀ ਕਿਰਪਾ ਨਾਲ ਹੀ, ਸ਼ਬਦ ਗੁਰੂ ਦੇ ਪ੍ਰਕਾਸ਼ ਨਾਲ ਹੀ ਭਾਈ ਭਰੋਸਾ ਬਣਦਾ, ਉਬਰੇ ਮੁਕਤ ਹੋ ਜਾਂਦੇ ਨੇ। ਕਾਰਜ ਸਗਲ ਸਵਾਰੇ, ਤੇ ਸਾਰੇ ਕਾਰਜ ਪੂਰੇ ਹੁੰਦੇ ਨੇ। ਵੀ ਸਮਰੱਥ ਗੁਰੂ ਦੀ ਸ਼ਰਨ ਵਿੱਚ ਆ ਕੇ, ਸ਼ਰਨ ਤੋਂ ਭਾਵ ਕੀ ਹੁੰਦਾ? ਪੂਰਾ ਨਿਸ਼ਚੈ ਮੁਕੰਮਲ, ਹੋਰ ਕੋਈ ਸਹਾਰਾ ਨਾ ਹੋਣਾ, ਇੱਕ ਨਾਲ ਜੁੜ ਕੇ ਮੁਕੰਮਲ ਤੌਰ ਤੇ ਕੰਪਲੀਟ, ਭਾਵ ਪੂਰਨ ਤੌਰ ਤੇ ਸੱਚੀ ਪ੍ਰੀਤ ਬਣਿਆ। ਜਿਹੜਾ ਪ੍ਰਾਣੀ ਪੂਰਾ ਭਰੋਸਾ ਰੱਖ ਕੇ ਵਿਸ਼ਵਾਸ ਸਰਧਾ ਨਾਲ ਆਪਣੇ ਗੁਰੂ ਵਾਲੇ ਪਾਸੇ ਹੋ ਜਾਂਦਾ ਹੈ, ਉਹਦਾ ਫਿਕਰ ਪੈ ਜਾਂਦਾ ਹੈ ਗੁਰੂ ਨੂੰ। ਇਹ ਨਹੀਂ ਅੱਜ ਗੁਰੂ ਦੇ ਨਾਲ ਕੁਝ ਹੋਰ ਕੋਈ ਟੋਟਕੇ, ਨਹੀਂ ਨਹੀਂ, ਇੱਕ ਨਾਲ ਭਰੋਸੇ ਨਾਲ ਜੁੜੀਏ ਗੁਰੂ ਸਮਰੱਥ ਗੁਰੂ ਕੀ ਸੋਚਦਾ ਹੈ, ਉਹ ਅੰਤਰਜਾਮੀ ਨੇ, ਉਹ ਆਪਣੀ ਬਿਰਥਾ ਪੜ੍ਹ ਲੈਂਦੇ ਨੇ ਕਿ ਇਹਦੇ ਪੂਰਾ ਮੁਕੰਮਲ ਤੌਰ 'ਤੇ ਵਿਸ਼ਵਾਸ ਕਰ ਬੈਠਿਆ ਹੈ, ਇਹਦਾ ਰੱਖਿਆ ਕਰਨੀ ਮੇਰਾ ਫਰਜ਼ ਹੈ। ਫਿਰ ਗੁਰੂ ਸਾਹਿਬ ਆਪ ਨੂੰ ਸਹਿਨਸਾ ਨਾਲ ਹੋ ਜੇ, ਸਮਰੱਥ ਗੁਰੂ ਨਾਲ ਹੋ ਜੇ, ਤਾਤੀ ਵਾਉ ਲੱਗੀ ਪਾਰੋਂ ਸਰਣਾਈ। ਬਿਲਕੁਲ ਤੱਤੀ ਵਾ ਨਹੀਂ ਲੱਗਦੀ ਗੁਰੂ ਪਿਆਰੇ, ਜਿਹੜੇ ਸੰਤ ਮਹਾਂਪੁਰਸ਼ ਨਾਮ ਰਸੀਏ ਨੇ। ਜੇ ਕੋਈ ਘਾਟ ਹੈ ਰਹਿਤ ਵਿੱਚ ਨਾਮ ਜਪਣ ਵਿੱਚ, ਤਾਂ ਹੀ ਜਾ ਕੋਈ ਨਾ ਕੋਈ ਗੁਰੂ ਪਰ ਔਖੀ ਘੜੀ ਨਹੀਂ ਤਾਂ ਨਾਮ ਜਪਣ ਵਾਲਿਆਂ ਵਾਸਤੇ ਹਮੇਸ਼ਾ ਆਨੰਦ ਆਨੰਦ ਰਹਿੰਦਾ ਹੈ। ਪੰਚਮ ਪਾਤਸ਼ਾਹ ਮਹਾਰਾਜ ਨੇ ਅਸਹਿ ਤੇ ਕਹਿ ਕਟ ਸੀਗੇ ਸਹੀ, ਉਹ ਕੇਵਲ ਭਾਣਾ ਸਹਿਣ ਵਾਸਤੇ, ਪਰਮਾਤਮਾ ਨੇ ਜਾਵ ਤੁਰਨ ਵਾਸਤੇ ਸਮਝਾਇਆ ਵੀ ਜੇ ਕਸ਼ਟ ਆ ਵੀ ਜਾਂਦਾ ਹੈ, ਗੁਰੂ ਦਾ ਸਿੱਖ ਸੀ ਨਹੀਂ ਕਰਦਾ, ਲਾਂਭੇ ਦਿੰਦਾ, ਪਰਮਾਤਮਾ ਸਭ ਦੀ ਰਜ਼ਾ ਵੀ ਤੁਰਦਾ ਹੈ। ਤੇ ਮਹਾਰਾਜ ਕਹਿ ਰਹੇ ਨੇ ਭਾਈ ਪਰਮਾਤਮਾ ਬਖਸ਼ ਦੇਵੇ, ਸਾਰੇ ਰੋਗਾਂ ਦਾ ਇਲਾਜ ਹੋ ਜਾਂਦਾ ਹੈ। ਗੁਰੂ ਪੂਰੇ ਦੀ ਕਿਰਪਾ ਹੋ ਜੇ, ਸਾਰੇ ਕਾਜ ਰਾਸ ਹੁੰਦੇ ਨੇ ਜੀ। ਸਦਾ ਆਨੰਦ ਕਰੇ ਮੇਰੇ ਪਿਆਰੇ, ਹਰ ਗੋਬਿੰਦ ਗੁਰੂ ਰਾਖਿਆ। ਇਹ ਕਹਿ ਰਹੇ ਨੇ ਹਰ ਗੋਬਿੰਦ ਛੇਵੇਂ ਪਾਤਸ਼ਾਹ ਮਹਾਰਾਜ, ਪੰਚਮ ਪਾਤਸ਼ਾਹ ਕਹਿੰਦੇ ਮੇਰੇ ਸਾਹਿਬਜ਼ਾਦੇ ਸੁਪੁੱਤਰ ਨੂੰ ਗੁਰੂ ਨੇ ਕਿਰਪਾ ਕਰਕੇ ਰੱਖਿਆ, ਤਾਪ ਤੋਂ ਬਚਾਇਆ ਤੇ ਸਦਾ ਆਨੰਦ ਕਰੇ ਮੇਰੇ ਪਿਆਰੇ, ਹਮੇਸ਼ਾ ਹਮੇਸ਼ਾ ਆਤਮਿਕ ਮੌਜ ਮਾਣਦੇ ਨੇ ਗੁਰਸਿੱਖ। ਨਾਮ ਰਸੀਏ ਨਾਮ ਜਪ ਕੇ। ਵੱਡੀ ਵਡਿਆਈ ਨਾਨਕ ਕਰਤੇ ਕੀ ਸਾਸ ਸੁਧ ਵਾਕਿਆ। ਵੱਡੀ ਵਡਿਆਈ ਕਰਤੇ ਕੀ, ਉਸ ਅਕਾਲ ਪੁਰਖ ਕੀ ਮਹਿਮਾ ਅਪਰੰਪਾਰ ਹੈ ਜੀ।
ਉਸ ਪਰਮਾਤਮਾ ਦੀ ਬਹੁਤ ਬੇਅੰਤ ਹੈ। ਕਰਤੇ ਕੀ ਸਾਚ ਸਤਿ ਭਾਖਿਆ, ਕਿਉਂਕਿ ਸਦਾ ਹੀ ਥਿਰ ਜੋ ਪਰਮਾਤਮਾ ਹੈ ਉਹਦੀ ਸਿਫਤੀ ਸਲਾਹ ਵਾਲਾ ਸ਼ਬਦ ਹੀ ਉਚਾਰਨ ਕਰਨਾ ਚਾਹੀਦਾ ਹੈ। ਕਿਹੜਾ ਵਾਲਾ? ਨਾਮ ਵਾਹਿਗੁਰੂ। ਉਸ ਨੂੰ ਰਾਮ ਕਹੋ, ਖੁਦਾ ਕਹੋ, ਜੋ ਮਰਜ਼ੀ ਕਹੋ ਆਪਣੇ ਧਰਮ ਅਨੁਸਾਰ, ਪਰ ਨਾਨਕ ਲੈ ਸਿੱਖ ਉਸ ਨੂੰ ਵਾਹਿਗੁਰੂ ਕਹਿੰਦਾ ਹੈ, ਅਕਾਲ ਪੁਰਖ ਕਹਿੰਦਾ, ਰੱਬ ਕਹਿੰਦਾ ਹੈ, ਸਤਿਨਾਮ ਵਾਹਿਗੁਰੂ ਕਹਿੰਦਾ ਹੈ ਕਿ ਹੇ ਵਾਹਿਗੁਰੂ ਤੇਰਾ ਸ਼ੁਕਰ ਹੈ। ਇੱਥੇ ਮੈਂ ਕਹਿ ਰਹੇ ਨੇ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤ ਭਾਖ। ਸੱਚੇ ਸ਼ਬਦ ਨੇ, ਸਿਫਤੋ ਸਲਾਹ ਨੇ ਇਹ ਬਿਲਕੁਲ ਸੱਚ ਗੱਲ ਕਹੀ ਹੈ। ਜਿਨ ਕੀਤੀ ਸੋ ਪਾਰ ਪਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਭਾਈ ਰੱਬ ਦੀ ਸਿਫਤੀ ਸਲਾਹ ਨਾਲ ਜੁੜੀਏ। ਮਹਾਰਾਜ ਦੇ ਬਚਨ ਆਉਂਦੇ ਨੇ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਤੂੰ ਦੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ। ਵੀ ਰੱਬ ਦੇ ਘਰ ਸਾਰੀਆਂ ਵਸਤੂਆਂ ਨੇ, ਹਰ ਤਰ੍ਹਾਂ ਦਾ ਪਦਾਰਥ ਹੈ, ਪਰ ਭਾਈ ਸਦਾ ਸਿਫਤ ਸਲਾਹ ਤੇਰੀ, ਹਮੇਸ਼ਾ ਹਮੇਸ਼ਾ ਐਸੇ ਗੁਰੂ ਦੀ ਵਡਿਆਈਆਂ ਕਰਨੀਆਂ ਤੇ ਨਾਮ ਨੂੰ ਮਨ ਵਿੱਚ ਟਿਕਾਣਾ, ਦੋ ਕੰਮ ਕਰਨੇ, ਸਿਫਤੋ ਸਲਾਹ ਵੀ ਕਰਨੀ ਤੇ ਨਾਮ ਨੂੰ ਅੰਦਰ ਸੁਰਤੀ ਜੋੜ ਕੇ ਰੱਖਣਾ। ਉਹ ਪ੍ਰਾਣੀ ਫਿਰ ਗੁਰੂ ਪਿਆਰੇ ਧਨਾਢ ਹੈ, ਉਹ ਬਿਲਕੁਲ ਆਨੰਦਮਈ ਹੈ, ਉਹਦੇ ਵੱਲ ਸੱਚਾ ਗੁਰੂ ਹੋ ਜਾਂਦਾ ਹੈ, ਉਹਦਾ ਸਹਾਰਾ ਪਰਮਾਤਮਾ ਬਣ ਜਾਂਦਾ ਹੈ, ਜੋ ਬਹੁਤ ਵੱਡਾ ਬੇਅੰਤ ਹੈ, ਸਭ ਦਾਤਾਂ ਦਾ ਮਾਲਕ ਹੈ, ਹਰ ਤਰ੍ਹਾਂ ਦੀ ਜੀਵਾਤਮਾ ਨੂੰ ਬਚਾਉਂਦਾ ਹੈ। ਹੁਣ ਜਦੋਂ ਗੁਰੂ ਪਿਆਰੇ ਪਰਮਾਤਮਾ ਹੀ ਵੱਲ ਹੋ ਗਿਆ, ਗੁਰੂ ਵੱਲ ਹੋ ਗਿਆ, ਫਿਰ ਦਾਤਾਂ ਮੰਗਣ ਦੀ ਲੋੜ ਨਹੀਂ। ਉਸ ਪਿਤਾ ਨੂੰ ਪਰਮੇਸ਼ਰ ਪਤਾ ਹੈ ਕਿ ਮੇਰੇ ਬੱਚੇ ਨੂੰ ਕਿਹਦੀ ਲੋੜ ਹੈ। ਆਗਿਆਕਾਰੀ ਪਿਤਾ ਜਿਹੜਾ ਆਪਣੇ ਪਰਿਵਾਰ ਦਾ ਦਾਇਤਵ ਨਿਭਾਉਂਦਾ ਹੈ, ਉਹਦਾ ਆਗਿਆਕਾਰੀ ਕਿ ਪੁੱਤਰ ਹੋਵੇ, ਪੁੱਤਰੀ ਹੋਵੇ ਜਾਂ ਧਰਮ ਪਤਨੀ ਹੋਵੇ, ਉਹ ਗੁਰੂ ਪਿਆਰ ਉਸ ਘਰ ਵਿੱਚ ਨਾ ਬਿਨਾਂ ਦੱਸਿਆਂ ਜੇ ਲੋੜ ਹੁੰਦੀ ਹੈ ਉਹਨਾਂ ਦੀ, ਉਹ ਦਾਤਾਂ ਪਦਾਰਥ ਲੈ ਕੇ ਆਉਂਦੇ ਕਿ ਇਹਨਾਂ ਲੋੜ ਹੈ ਭਾਈ। ਔਰ ਹੈ ਕੌਣ ਹੈ? ਆਗਿਆਕਾਰੀ। ਭਾਵ ਪਿਤਾ ਵੀ ਹੋਣਹਾਰ ਆਪਣਾ ਦਾਇਤਵ ਸਮਝਦਾ ਹੈ, ਸੰਤਾਨ ਦੇ ਹੁਕਮ ਵਿੱਚ ਹੈ, ਪਿਤਾ ਦੀ ਆਗਿਆ ਵਿੱਚ ਹੈ, ਬਸ ਫਿਰ ਕਿਰਪਾ ਕਾਹਦੀ, ਚਿੰਤਾ ਕਾਹਦੀ? ਵਾਹਿਗੁਰੂ, ਫਿਰ ਚਿੰਤਾ ਵਾਲੀ ਕੋਈ ਲੋੜ ਨਹੀਂ, ਕਿਰਪਾ ਹੀ ਕਿਰਪਾ ਰਹੇਗੀ। ਇੱਥੇ ਪਰਮਾਤਮਾ ਰੂਪੀ ਗੁਰੂ ਸਮਰੱਥ ਨੇ, ਕੋਈ ਸ਼ੱਕ ਨਹੀਂ। ਅਕਾਲ ਪੁਰਖ ਜੀ ਪੂਰੇ ਨੇ, ਸਮਰੱਥ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਰੂਪ ਨੇ, ਪੂਰੇ ਨੇ। ਬਸ ਆਪਣੇ ਅੰਦਰ ਹੀ ਝਾਤੀ ਮਾਰੀ ਕਿਹੜੀ ਕਮੀ ਰਹਿ ਗਈ ਸਿਫਤੋ ਸਲਾਹ ਕਰਨ ਵਿੱਚ, ਕਿਤੇ ਸਵਾਰਥ ਨਹੀਂ ਆ ਗਿਆ, ਦਿਖਾਵਾ ਤੇ ਨਹੀਂ ਆ ਗਿਆ, ਹਉਮੈ ਤੇ ਨਹੀਂ ਆ ਗਈ। ਆਪਣਾ ਆਪਣਾ ਆਪਾ ਭਿੱਜ ਕੇ ਸੰਸਾਰਕ ਪਦਾਰਥ ਉੱਪਰ ਉੱਠ ਕੇ ਨਿਰੰਕਾਰ ਨਾਲ ਜੁੜੀਏ। ਜਿਉਂ ਜਿਉਂ ਸ਼ਬਦ ਕਮਾਵਾਂਗੇ ਤੁਸੀਂ ਸੰਸਾਰ ਤੋਂ ਨਿਰਲੇਪ ਹੋ ਜਾਓਗੇ। ਫਿਰ ਸੰਸਾਰਕ ਲੋਕ ਸਮਝਣਗੇ ਇਹ ਤਾਂ ਬਸ ਭਾਈ ਆਪਣੇ ਤੋਂ 'ਚ ਰਹਿੰਦਾ। ਕਈ ਵਾਰ ਕਹਿੰਦੇ ਸ਼ਦਾਈ ਹੋ ਗਿਆ, ਭਾਵ ਤੁਹਾਨੂੰ ਸੰਸਾਰ ਵਾਲੇ ਕਹਿਣਗੇ ਠੀਕ ਨਹੀਂ ਬੰਦਾ, ਤੇ ਕਿਸੇ ਹੋਰ ਧੁਨ ਵਿੱਚ ਹੈ ਜੀ, ਪਰ ਨਿਰੰਕਾਰ ਕਹਿੰਦਾ ਕਿ ਬੰਦਾ ਬਿਲਕੁਲ ਸਹੀ ਹੈ, ਕਿਉਂਕਿ ਰੱਬ ਦੇ ਨਾਮ ਨਾਲ ਜੁੜਿਆ ਹੈ। ਭਾਵ ਪਰਮਾਤਮਾ ਤੁਹਾਨੂੰ ਸਵੀਕਾਰੇਗਾ ਤੇ ਸੰਸਾਰ ਤੁਹਾਨੂੰ ਕਈ ਵਾਰੀ ਛੱਡ ਦੇਵੇਗਾ, ਉਹ ਚਾਹੇ ਕੋਈ ਵੀ ਲਾ ਲਓ, ਕਿਉਂਕਿ ਤੁਹਾਡੀ ਬਣਦੀ ਨਹੀਂ। ਸੰਸਾਰੀ ਲੋਕਾਂ ਦਾ ਸਵਾਰਥ ਹੋਏਗਾ, ਮਾਇਆ ਮੋਹ ਹੋਏਗੀ, ਵਿਕਾਰਾਂ ਵਾਲੀ ਮੈਲ ਹੋਏਗੀ, ਰੰਗ ਤਮਾਸ਼ੇ ਹੋਣਗੇ। ਭਜਨੀਕ ਬੰਦੇ ਦੇ, ਰੱਬ ਦੇ ਪਿਆਰੇ ਬੰਦੇ ਦੇ ਕੀ ਹੋਣਗੇ ਅੰਦਰ? ਸਿਫਤੋ ਸਲਾਹ, ਧੰਨ ਧੰਨ ਵਾਹਿਗੁਰੂ ਅਕਾਲ ਪੁਰਖ। ਉਹ ਪਦਾਰਥ ਗਲਤਾਨ ਨਹੀਂ, ਨਿਰਲੇਪ ਹੋ ਕੇ ਪਰਮਾਰਥ ਨੂੰ ਸਿਮਰਨ। ਇਹ ਗੱਲ ਦੱਸੀ ਮਹਾਰਾਜ ਜੀ ਨੇ। ਇਸ ਕਰਕੇ ਭਾਈ ਕਦੇ ਔਖੀ ਘੜੀ ਬਣੇ, ਸਰੀਰ ਨੂੰ ਬੁਖਾਰ ਹੋ ਜੇ, ਇਹ ਉਸ ਦਾ ਜ਼ਰੂਰ ਉਚਾਰਨ ਕਰਿਆ, ਪੜ੍ਹਿਆ ਕਰੋ, ਭਰੋਸਾ ਰੱਖ ਕੇ। ਨਾਲ ਨਾਰਾਇਣ ਮੇਰੇ, ਜਮਦੂਤ ਨ ਆਵੇ ਨੇਰੇ। ਕੰਠ ਲੈ ਪ੍ਰਭ ਰਾਖੇ, ਸਤਿਗੁਰ ਕੀ ਸਿਫਤ ਸਾਖੇ। ਗੁਰ ਪੂਰੇ ਪੂਰੀ ਕੀਤੀ, ਦੁਸ਼ਮਨ ਮਾਰ ਉਡਾਰੇ ਸਗਲੇ। ਦਾਸ ਕੋ ਸੁਮਤਿ ਦਿੱਤੀ, ਸਗਲੇ ਥਾਨ ਵਸਾਏ, ਸੁਖ ਸਾਂਤ ਪ੍ਰਭਾਏ। ਨਾਨਕ ਪ੍ਰਭ ਸਰਣਾਏ, ਤਿਨ ਸਗਲੇ ਰੋਗ ਮਿਟਾਏ। ਨਾਨਕ ਪ੍ਰਭ ਸਰਣਾਏ, ਤਿਨ ਸਗਲੇ ਰੋਗ ਮਿਟਾਏ। ਸੋ ਗੁਰੂ ਸਾਹਿਬ ਕਿਰਪਾ ਕਰਨ ਆਪ ਜੀਆਂ ਤੇ ਮਿਹਰ ਕਰਨ, ਸਾਡਾ ਵੀ ਭਰੋਸਾ ਬਣੇ, ਵਿਸ਼ਵਾਸ ਬਣੇ, ਅਸੀਂ ਵੀ ਰੱਬ ਦੇ ਨਾਮ ਨੂੰ ਆਪਣਾ ਦਾਰੂ ਬਣਾ ਲਈਏ, ਭਾਵ ਔਖਦ ਬਣਾ ਲਈਏ, ਤਾਂ ਕਿ ਜਿਹੜਾ ਜੀਵਨ ਕਸ਼ਟ ਆਉਂਦਾ ਦੂਰ ਹੋ ਜੇ ਤੇ ਸਰਧਾ ਨਾਲ, ਵਿਸ਼ਵਾਸ ਨਾਲ ਭਾਈ ਰੱਬ ਦਾ ਨਾਮ ਜਪੀਏ। ਗੁਰੂ ਪਿਆਰਿਓ, ਰੱਬ ਤੇ ਹੈ ਖੇਡ ਪ੍ਰੇਮ ਦੀ। ਬਾਣੀ ਗਿਣਤੀ ਮਿਣਤੀ ਦੇ ਪਾਠ ਕਰਕੇ ਉਹ ਲਾਹਾ ਨਹੀਂ ਬਣਦਾ ਜੋ ਲਾਹਾ ਪ੍ਰੇਮ ਨਾਲ ਜਪਿਆ ਬਣਦਾ। ਪ੍ਰੇਮ ਨਾਲ ਗਾਵੀਐ ਸੁਣੀਐ ਮਨ ਰਖੀਏ ਭਾਉ, ਦੁਖ ਪਰਹਾਰ ਸੋ ਘਰ ਲੈ ਜਾਏ। ਇਹ ਭਾਈ ਦਾਤ ਹੈ। ਪ੍ਰੇਮ ਨਾਲ ਪੜ੍ਹੋਗੇ, ਗਾਓਗੇ ਬਾਣੀ ਨੂੰ, ਨਾਮ ਨੂੰ, ਦੁੱਖਾਂ ਤੋਂ ਛੁਟਕਾਰਾ, ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸਰਣੀ ਪਾਈਏ। ਦਰਸ਼ਨ ਭੇਟਤ ਹੋਤ ਆਨੰਦਾ, ਦੁਖ ਗਿਆ ਹਰ ਗਾਈਏ। ਹਰ ਰਸ ਪੀਵੋ ਭਾਈ, ਨਾਮ ਜਪੋ ਨਾਮੋ ਅਰਾਧੋ, ਗੁਰ ਪੂਰੇ ਕੀ ਸਰਣਾਈ। ਤਿਸੇ ਪ੍ਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਪਾਈ। ਨਾਨਕ ਕੀ ਬੇਨਤੀ ਪ੍ਰਭ ਜੀ, ਨਾਮ ਰਹਾ ਰਹੇ। ਇਸ ਕਰਕੇ ਭਾਈ ਸੁੱਖਾਂ ਵਾਸਤੇ ਨਾਮ ਨੂੰ ਧਿਆਵੋ, ਭਰੋਸਾ ਰੱਖੋ। ਸਮਰੱਥ ਗੁਰੂ ਕਿਰਪਾ ਕਰਦੇ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮੇਸ਼ਰ ਦਾ ਰੂਪ ਨੇ, ਆਪਣੀ ਕਲਾ ਵਰਤਾਉਂਦੇ ਨੇ ਤੇ ਭਾਈ ਸਵਸਥ ਹੁੰਦਾ ਸਰੀਰ, ਨਾਮ ਰੂਪੀ ਧਨ ਦੀ ਪ੍ਰਾਪਤੀ ਹੁੰਦੀ ਹੈ ਤੇ ਗੁਰੂ ਦੀ ਕਿਰਪਾ ਨਾਲ ਜੀਵਨ ਆਨੰਦਮਈ ਸੁਖਦਾਇਕ ਉਸ ਪਰਮਾਤਮਾ ਦਾ ਧੰਨਵਾਦ ਕਰਦਾ ਹੈ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਤਾਈ। ਸਭ ਥਾਈ ਹੋਈ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।